ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸੋ ਵੀ ਕਿੱਥੇ ਚੱਲੇ ਆ?
ਅਸੀਂ ਮਹਾਰਾਜ ਦੀ ਕਿਰਪਾ ਨਾਲ ਬਾਬਾ ਬੁੱਢਾ ਸਾਹਿਬ ਪੈਦਲ ਯਾਤਰਾ ਤੇ ਚੱਲੇ ਆ, ਕਿਉਂਕਿ ਸਾਡੇ ਨਗਰ ਤੋਂ ਅੱਗੇ ਵੀ ਜਾਂਦੇ ਰਹਿੰਦੇ ਨੇ। ਦਲੇਰ ਕੌਰਾਂ ਦੀ ਮੈਂ ਵੀ ਐਕਸਪੀਰੀਅੰਸ ਕਰਨਾ, ਨਾਲੇ ਮਹਾਰਾਜ ਦੇ ਦਰਸ਼ਨ ਕਰਨ ਜਾਣਾ ਵਾ। ਮੈਂ ਕਿਹਾ ਚਲੋ ਫਿਰ। ਤੇ ਇਸ ਵਕਤ ਦਲੇਰ ਕੌਰ ਆ, ਜਸਕਰਨ ਸਿੰਘ ਤੇ ਗਗਨਦੀਪ ਕੌਰ, ਇਹ ਵੀ ਸਾਡੇ ਨਾਲ ਚੱਲੇ ਇਸ ਵਾਰ।
ਤੇ ਗਗਨ,
ਚਲੋ ਤੁਹਾਨੂੰ ਵਿਖਾਉਣੇ ਅੱਗੇ ਅੱਗੇ।
ਮੈਂ ਤੇ ਗਗਨ ਕੌਰ ਅਸੀਂ ਸੁਣਦੇ ਰਹਿੰਦੇ ਸੀ ਸਿੰਘ ਸਾਹਿਬ ਹੁਣਾਂ ਕੋਲੇ, ਜਿੱਦਾਂ ਦਰਬਾਰ ਸਾਹਿਬ ਵੀ ਪੈਦਲ ਯਾਤਰਾ ਤੇ ਜਾਂ ਤਰਨਤਾਰਨ ਸਾਹਿਬ ਵੀ ਜਾਂਦੇ ਰਹੇ, ਟੱਲਾ ਵੀ, ਹਾਂ ਟੱਲੇ ਦੀ ਮੱਸਿਆ ਤੇ ਵੀ।
ਡੱਲੇ ਸਾਹਿਬ ਵੀ, ਡੱਲੇ ਸਾਹਿਬ ਦੇ
ਬੜੀ ਅਸੀਂ ਕਿਹਾ ਅਸੀਂ ਵੀ ਜਾਣਾ ਵਾ, ਕਿ ਸਾਨੂੰ ਵੀ ਲੈ ਕੇ ਜਾਓ, ਨਾਲੇ ਦਰਸ਼ਨ ਮੇਲੇ ਕਰਨ, ਨਾਲੇ ਬਾਬਾ ਜੀ ਦੀਆਂ ਖੁਸ਼ੀਆਂ ਲਿਆਉਣ ਆ।
ਪਰ ਆਨੰਦ ਬਹੁਤ ਆ ਰਿਹਾ ਚੜ੍ਹਦੀ ਕਲਾ ਸੱਚੀ।
ਸੋ ਸੀਰੀਅਸਲੀ ਬਾਬਾ ਜੀ ਆਪੇ ਕਿਰਪਾ ਕਰਨਗੇ।
ਚਾਰ ਸੌ ਜਾਂਦੇ ਚਾਹ ਹੀ ਬਹੁਤ।
ਅਸੀਂ ਸਾਡਾ ਵਲੌਗ ਬਣਾਉਣ ਦਾ ਮਕਸਦ ਕੀ ਆ ਭਲਾ ਦੱਸ ਜਸਕਰਨ ਸਿੰਘ?
ਸਾਡਾ ਵੀ ਅਸੀਂ ਪਹਿਲੀ ਵਾਰੀ ਜਾ ਰਹੇ, ਗੁਰੂ ਸਾਹਿਬ ਨੇ ਨਾਲੇ ਕਿਰਪਾ ਕੀਤੀ ਆ ਸਾਡਾ ਨਾ ਪਹਿਲੀ ਵਾਰੀ ਵੀ।
ਹਾਂ
ਚੰਗੀ ਸੰਗਤ ਤੁਹਾਨੂੰ ਬਹੁਤ ਅੱਗੇ ਲੈ ਜਾਂਦੀ ਹੈ ਕਿ ਨਹੀਂ ਹਨਾ ਨਾਲੇ ਸਾਹਿਬ
ਵਾਹਿਗੁਰੂ। ਨਾਲੇ ਆਪਾਂ ਜੇ ਜਾਂਦੇ ਆ ਕੋਈ ਹੋਰ ਵੀ ਸ਼ਰਧਾ ਨਾਲ, ਵੇਖੋ ਜਾਣਾ ਤੇ ਨੀਵੇਂ ਹੋ ਕੇ ਜਾਓ।
ਜਾਂਦਾ ਜੀ, ਜਾਓ ਬਸ ਬਸ ਸਹੀ ਗੱਲ ਹੈ।
ਮੰਨਦੇ ਆ ਮਹਾਰਾਜ ਨੇ ਆਪਾਂ ਨੂੰ ਜਹਾਜ਼ ਦਿੱਤੇ ਆ, ਸਾਰਾ ਕੁਝ ਦਿੱਤਾ ਵਾ, ਪਰ ਫਿਰ ਵੀ ਸ਼ਰਧਾ ਨਾਲ ਜਾਓ।
ਹਾਂਜੀ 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 ਹਾਂਜੀ, ਬਸ ਬਸ ਸਹੀ ਗੱਲ ਹੈ, ਸਾਧਾਂ ਨਾਲ।
ਪੜ ਕਰੋ ਸਾਰੇ ਜੀ ਬਾਬਾ।
ਸਰਹਾਲੀ ਪਹੁੰਚ ਗਏ ਅਸੀਂ।
ਹਾਂ, ਸਰਹਾਲੀ ਸਾਹਿਬ ਪਹੁੰਚ ਗਏ।
ਹਾਂਜੀ, ਆਈ ਤੇ ਸਿੰਘ ਸਾਹਿਬ ਪੜ੍ਹੇ ਆ। ਅਗਲਾ ਕਾਲਜ ਮਤਲਬ ਆਹੀ ਮਹਾਰਾਜ ਦਾ ਨਾਮ ਲੈ ਕੇ ਤੁਰੇ ਜਾਣ ਦੇ ਆ। ਸਿੰਘ ਸਾਹਿਬ ਕਿੱਦਾਂ ਦਾ ਐਕਸਪੀਰੀਅੰਸ ਭਾਈ ਸਾਹਿਬ?
ਕਿਰਪਾ ਬਹੁਤ ਆਨੰਦ ਇੰਨਾ, ਪਤਾ ਨਹੀਂ ਜਿੱਦਾਂ ਸੱਚਖੰਡ ਨੂੰ ਹੀ ਆਉਂਦੇ ਆ, ਬੜਾ ਆਨੰਦ, ਚੜ੍ਹਦੀ ਕਲਾ ਜੇ ਭੈਣ ਭਰਾਵਾਂ ਦੇ ਸਾਰੇ ਇੰਨਾ ਦੁੱਖ ਸੁੱਖ ਤੇ ਗੁਰੂ ਸਾਹਿਬ ਦੀਆਂ ਮਿਹਰਾਂ ਬੜਾ ਮਿਹਰਾਂ ਮਿਹਰਾਂ ਆਨੰਦ ਜੇ।
ਮੇਰਾ ਵਾ, ਹਾਂ ਪੂਰਾ ਆਨੰਦ।
ਹਾਂਜੀ, ਚੜ੍ਹਦੀ ਕਲਾ।
ਕੀ ਹਾਲ ਜੀ ਭੈਣ ਜੀ? ਚੁੰਨੀ ਵਿੱਚ ਤਾਂ ਨਹੀਂ ਪਾਉਣੀ? ਵਧੀਆ ਇਹਨਾਂ ਨੂੰ
ਲਓ ਜੀ, ਫੌਜਾਂ ਕਹਿੰਦੇ ਪਹੁੰਚ ਗਈਆਂ ਆ ਨੌਸ਼ਹਿਰੇ ਪੰਨੂਆਂ ਲਾਗੇ।
ਲੱਗੇ ਸ਼ੱਕਰੀ ਪਹੁੰਚ ਗਏ।
ਹੋਰ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਮੈਂ ਉਹ ਸਾਨੂੰ ਪਤਾ ਵੀ ਸਾਡੀ ਵੀਡੀਓ ਚੱਕ ਕੇ ਬਹੁਤਿਆਂ ਨੇ ਨੈਗੇਟਿਵ ਕਮੈਂਟ ਵੀ ਕਰਨੇ ਆ, ਪਰ ਆਪਾਂ ਨੂੰ ਕੋਈ ਕੇਅਰ ਨਹੀਂ ਆ। ਜਦ ਸਾਡੇ ਮਹਾਰਾਜ ਤੋਂ ਵੱਡਾ ਕੋਈ ਨਹੀਂ ਹੈਗਾ ਤੇ ਸਾਨੂੰ ਕਿਸੇ ਲੱਲੀ ਜੱਲੀ ਦੀ ਪਰਵਾਹ ਨਹੀਂ ਆ। ਸਾਡੀ ਸ਼ਰਧਾ ਤੇ ਅੰਨੀ ਸ਼ਰਧਾ, ਅੰਨੀ ਤੋਂ ਵੀ ਨੈਕਸਟ ਲੈਵਲ ਅੰਨੀ। ਬਸ ਮਹਾਰਾਜ ਸ਼ੁਕਰ ਕਰੇ, ਹਨਾ।
ਸਹੀ ਗੱਲ।
ਸਾਨੂੰ ਪਤਾ ਸਾਡੇ ਪਰਮੇਸ਼ਰ ਤੋਂ ਬਿਨਾਂ ਸਾਡਾ ਕੋਈ ਹੈਗਾ ਹੀ ਨਹੀਂ, ਚਾਹੇ ਬਾਬਾ ਬੁੱਢਾ ਸਾਹਿਬ ਹੀ ਆ, ਸਾਡੇ ਉਹੀ ਆ,
ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ। ਜਦ ਮਹਾਰਾਜ ਨੇ ਕਿਹਾ ਵੀ ਤੁਹਾਡੇ ਅੱਗੇ ਅਰਦਾਸ ਕੀਤਿਆਂ ਸਭ ਕੁਝ ਮਿਲਣਾ, ਤੇ ਕੋਈ ਵਸਤੂ ਤੇ ਕੋਈ ਵੀ ਹੋ ਸਕਦੀ ਹੈ। ਜਦ ਲੈਣਾ ਮਹਾਰਾਜ ਤੋਂ, ਦੇਣਾ ਮਹਾਰਾਜ ਨੇ ਆ, ਤੇ ਉਹਦੇ ਅੱਗੇ ਹੱਥ ਪੈਰ ਜੋੜਨੇ ਆ।
ਮੱਛਰ ਬਹੁਤ,
ਸਹੀ ਆ। ਮੱਛਰ ਬੜਾ ਹੀ, ਇੰਨੀ ਬ੍ਰੇਕ ਵੀ ਨਹੀਂ ਲੈਣੀ। ਸ਼ਹੀਦ ਭਾਈ ਮਾਨੋ ਚਾਹਲ ਜੀ ਦਾ ਘਰ,
ਜਿੱਥੇ ਪੁਲਿਸ ਨੇ ਕਿਸ ਟਾਈਮ ਆਪਦੀ
ਅੰਨਾ ਤਸ਼ੱਦਦ ਕੀਤਾ ਜਿਨ੍ਹਾਂ ਤੇ, ਪ੍ਰੈਸਾਂ ਲਾ ਲਾ ਕੇ ਕਸ਼ਟ ਦਿੱਤੇ ਭਾਈ ਸਾਹਿਬ ਨੂੰ। ਕੱਲੀਆਂ ਪ੍ਰੈਸਾਂ ਨਹੀਂ, ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ। ਮਹਾਰਾਜ ਕਿਰਪਾ ਕਰੇ ਤੁਹਾਡੇ ਨਾਲ ਪੂਰਾ ਪੁਲਿਸ ਚੌਂਕ
ਇੱਥੇ ਬਣਾਤੀ ਸੀ ਪੁਲਿਸ ਚੌਂਕੀ, ਪਰ ਹੁਣ ਪਰਿਵਾਰ ਕੋਲ ਆ ਕਿ ਕੇਸ ਜਿੱਤ ਕੇ ਇੱਥੋਂ ਪੁਲਿਸ ਚੌਂਕੀ ਨਿਕਲ ਗਈ ਹੁਣ। ਚਲੋ ਅੱਗੇ।
ਸ਼ਹੀਦਾਂ ਦੇ ਘਰਾਂ ਦੇ ਦਰਸ਼ਨ ਕਰਦੇ ਜਾਂਦੇ ਆ।
ਹਾਂ,
ਚਲੋ ਮਹਾਰਾਜ ਦੀ ਕਿਰਪਾ, ਤੁਰੇ ਜਾਂਦੇ ਹਾਂ ਹੌਲੀ ਹੌਲੀ।
ਨੌਸ਼ਹਿਰਾ ਆ ਗਿਆ, ਨੌਸ਼ਹਿਰਾ ਸਿੱਧੇ ਸਿੱਧੇ ਹੀ ਨੌਸ਼ਹਿਰਾ ਆ ਗਿਆ, ਨੌਸ਼ਹਿਰਾ।
ਇੱਧਰ ਇੱਧਰ ਨੂੰ ਕਿ ਇੱਧਰ ਨੂੰ? ਹੁਣ ਆਪਾਂ ਲੰਗਰ ਸਥਾਨ ਤੇ ਰੁਕੇ ਸੀ। ਕੀ ਹਾਲ ਗਗਨਦੀਪ ਕੌਰ ਜੀ?
ਬਾਬਾ ਜੀ ਨੇ ਬੜਾ ਮਾਣ ਸਤਿਕਾਰ ਕੀਤਾ।
ਬਾਬਾ ਜੀ ਧੰਨਵਾਦ ਆਪ ਜੀ ਦਾ।
ਇਹ ਮੇਰੇ ਕਰਮ ਬਣ ਕੇ ਮੇਰੀਆਂ ਪਿਆਰੀਆਂ ਧੀਏ, ਤੇ ਕਰੋਨਾ ਤੋਂ ਆਪੇ ਬੈਠਾ ਮੇਰਾ ਪਾਤਸ਼ਾਹ ਗੁਰੂ ਰਾਮਦਾਸ ਜੀ।
ਵਾਹਿਗੁਰੂ। ਬਿਲਕੁਲ ਬਿਲਕੁਲ, ਗੁਰੂ ਰਾਮਦਾਸ ਮਹਾਰਾਜ, ਸਹੀ ਗੱਲ ਆ।
ਆਪਾਂ ਕਹੋ ਕਰਨਾ ਨਹੀਂ ਮੁੱਕਦੇ ਲਾਈਆਂ।
ਬਿਲਕੁਲ ਜੀ ਬਿਲਕੁਲ,
ਕਹੋ ਨਾਨਕ ਸਾਹਿਬ ਤੇਰੀ ਵਡਿਆਈ ਵਾਲੇ ਨਾਮ ਨੂੰ ਦੇਈਆਂ, ਆਪਾਂ ਨੂੰ ਕੌਣ ਜਾਣਦਾ ਸਰਦਾਰ ਸਾਹਿਬ ਜੀ?
ਹਾਂ ਬਿਲਕੁਲ ਜੀ
ਕਰਦਾ ਕਰੋਦਾ ਆਪ ਆਪ ਸਾਹਮਣੇ ਨਹੀਂ ਆਉਂਦੇ, ਇਹ ਹੀ ਆਪਣੇ ਸਿੱਖ ਦੇ ਵਕਤ ਵਿੱਚ ਜਿਹੜੀ ਚੀਜ਼ ਘੱਟ ਦੇ ਦੋ ਬੱਚਿਆਂ ਦੇ ਸਾਰਿਆਂ ਨੂੰ ਜਾਈ ਦੂਜੀ ਗੱਲ ਲੰਗਰ ਉਹ ਆਪ ਹੀ ਵਿੱਚ ਬੈਠੇ ਆ ਤੇ ਵਿਚਾਰੀਆਂ ਦੇ ਦਰਸ਼ਨ
ਬਿਲਕੁਲ, ਆਪ ਹੀ ਬੈਠੇ। ਬਿਲਕੁਲ ਜੀ ਬਿਲਕੁਲ,
ਉਹ ਆਪ ਹੀ ਕਰਤਾ ਧਰਤਾ, ਉਹ ਆਪ ਹੀ ਆਪਣੇ ਆਪਣਾ ਬਾਲਣ ਢੋਂਦਾ ਆ।
ਆਪ 24 ਘੰਟੇ ਲੰਗਰ ਚੱਲਦਾ ਬਾਬਾ।
24 ਘੰਟੇ ਲੰਗਰ ਚੱਲਦੇ
ਚੜ੍ਹਦੀ ਕਲਾ, ਚੜ੍ਹਦੀ ਕਲਾ। ਗੁਰੂ ਕਾ ਲੰਗਰ 24 ਘੰਟੇ ਚੱਲ ਰਿਹਾ ਹੈ।
ਆਪ ਬੜੀ ਮੁਸ਼ਕਿਲ ਨਾਲ ਹੋਣ ਦੀ ਜਗ੍ਹਾ ਉਹਨਾਂ ਦੇ ਜਵਾਕਾਂ ਦੀਆਂ ਉਹਨਾਂ ਦੇ ਜਵਾਕਾਂ ਦੇ ਨਾਮ ਵੀ ਆ ਜਾਣਗੇ।
ਹਾਂਜੀ,
ਲਾ ਜੀ, ਇਸ ਟਾਈਮ ਪਹੁੰਚ ਚੁੱਕੇ ਬਾਬਾ ਸਿਧਾਣਾ ਜੀ ਸੇਰੋਂ। ਕਿੱਦਾਂ ਸੰਗਤੇ?
ਚੜ੍ਹਦੀ ਕਲਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਠੀਕ ਹੈ ਨਾ, ਸੈੱਟ ਹੈ ਨਾ? ਕਿੱਦਾਂ ਭੁੱਲਰ ਸਾਹਿਬ? ਭੁੱਲਰ ਸਾਹਿਬ ਤਾਂ ਪੂਰੇ ਆਕੜ ਕੇ ਤੁਰਦੇ ਜੀ, ਸੈੱਟ ਆ।
ਬੜੀ ਕਿਰਪਾ, ਬੜੀ ਕਿਰਪਾ।
ਚੱਲ ਸ਼ੁਕਰ ਭਰਾ। ਹਾਂਜੀ ਮਹਾਰਾਜ, ਕਿੱਦਾਂ ਫਿਰ ਸਾਲ ਦੀ ਤਿਆਰੀ ਹੁੰਦੀ?
ਬਾਬਾ ਜੀ ਵੇਖੋ, ਕੁਝ ਪਾਉਣ
ਖਲੋ, ਮੈਨੂੰ ਲੱਗ ਗਿਆ ਲੈ, ਲੱਗ ਗਿਆ ਲੈ। ਹਾਂਜੀ
ਕਿਸੇ ਚੀਜ਼ ਦੀ ਵੀ ਪ੍ਰਾਪਤੀ ਕਰਨੀ ਹੋਵੇ, ਕੁਝ ਵੀ ਚਾਹੀਦਾ ਹੋਵੇ, ਉਹਦੇ ਵਾਸਤੇ ਹੱਠ ਤੇ ਕਰਨਾ ਹੀ ਪੈਂਦਾ।
ਹਾਂ ਹਾਂ, ਹਾਰਡ ਕਰਨਾ ਪੈਂਦਾ।
ਮਹਾਰਾਜ ਤਰਸ ਕਰੇ, ਹੈ ਤੇ ਬਹੁਤ ਔਖਾ। ਚਲੋ ਮਹਾਰਾਜ ਦੀ ਕਿਰਪਾ ਨਾਲ 20 ਕਿਲੋਮੀਟਰ ਤੁਰੇ ਆਏ ਆ 6 ਘੰਟਿਆਂ ਦੇ ਵਿੱਚ ਸਾਡਾ।
ਹਾਂ, ਨਹੀਂ ਨਹੀਂ, ਪਹਿਲਾਂ ਪਹਿਲਾਂ 6 ਘੰਟੇ ਦਾ ਕਰ ਲਿਆ।
6 ਘੰਟੇ ਤੋਂ ਪਹਿਲਾਂ, ਹਾਂ ਹਾਲੇ 12 ਨਹੀਂ ਵਜੇ।
ਇੱਕ ਆ, ਇੱਕ ਆਓ।
6। ਓਏ ਤੂੰ ਬੂਟ ਲਾ ਲੈ।
ਇਹ ਬੂਟ ਬੜੀ ਛੇਤੀ ਲਾਹੁੰਦਾ ਇੱਕ। ਐਂ ਖਲੋਤੇ ਸੇਰੋਂ ਕਿ ਵਾਹਵਾ ਸਫ਼ਰ ਕੱਢ ਆਏ, ਇੱਕ ਅੱਧੀ ਵਾਰ ਸਟੇ ਕੀਤਾ ਰਾਜ,
ਹਾਂਜੀ, ਇੱਧਰ ਨੂੰ ਕਰੋ। ਮੇਰਾ ਥੋੜਾ ਜਿਹਾ ਪ੍ਰੋਬਲਮ ਆ ਰਹੀ ਹੈ ਸਟਿਚਸ ਕਰਕੇ, ਹਨਾ, ਕਿਉਂਕਿ ਹਾਂ, ਬਹੁਤ ਮਹਾਰਾਜ ਦੀ ਕਿਰਪਾ ਨਾਲ ਸਾਡੇ ਤੋਂ ਇੰਨੀ ਵੀ ਨਹੀਂ ਕੋਈ ਉਮੀਦ ਲਾ ਸਕਦਾ ਵੀ ਅਸੀਂ ਤੁਰ ਲਾਂਗੇ ਇੰਨਾ, ਕਿਉਂਕਿ ਸਾਡੀ ਤਾਂ ਤੁਰਨ ਵਾਲਾ ਤਾਂ ਕੋਈ ਕੰਮ ਹੀ ਨਹੀਂ ਹੁੰਦਾ ਸਾਡੇ ਕੋਲ।
ਪਰ ਵਧੀਆ ਫਿਰ ਵੀ ਆਪਾਂ ਐਵਰੇਜ ਸਹੀ ਤੁਰੇ ਜਾਂਦੇ, ਐਦਾਂ ਹੀ ਚੱਲਾਂਗੇ ਹੁਣ।
ਗੱਡੀ 'ਚ ਆਉਣਾ, ਗੱਡੀ 'ਚ ਬਹਿਣਾ, ਘਰੇ ਆ ਕੇ ਰੈਸਟ ਤੇ ਹੋਣਾ, ਕੋਈ ਕੰਮ ਵੀ ਨਹੀਂ ਕਰਨਾ
ਪਰ ਇਹ ਚਾਹੁੰਦੇ ਸੀ ਕਿ ਅਸੀਂ ਵੀ ਮਤਲਬ ਕਿ ਆਨੰਦ ਲੈਣਾ ਚਾਹੁੰਦੇ, ਜਿੱਦਾਂ ਸੰਗਤ ਤੁਰ ਤੁਰ ਕੇ ਜਾਂਦੀ, ਕਿੱਦਾਂ ਸੰਗਤ ਆਨੰਦ ਲੈਂਦੀ ਹੈ। ਆਨੰਦ ਤਾਂ ਆਉਂਦਾ ਪੂਰਾ।
ਪੂਰਾ। ਹਾਂ, ਐਦਾਂ ਨਹੀਂ ਕੋਈ ਵੀ ਫੀਲ ਹੁੰਦਾ ਵੀ ਹਾਏ ਮਰ ਗਏ, ਹਾਏ ਤੁਰ ਨਹੀਂ ਹੋਣਾ ਜਾਂ ਕਿੱਦਾਂ ਵੀ ਆ। ਐਦਾਂ ਗਾਂਹ ਨੂੰ ਧੱਕਦੇ ਆ ਮਹਾਰਾਜ, ਤੁਰੇ ਜਾਓ, ਤੁਰੇ ਚੱਲੋ, ਆਓ ਆਓ, ਮੈਂ ਤੁਹਾਨੂੰ ਉਡੀਕਣ ਡਿਆ ਵਾਂ।
ਹਾਂ ਨਾ
ਅਸੀਂ ਤੇ ਆਪ ਮਹਾਰਾਜ ਨੂੰ ਬੇਨਤੀ ਕਰਨ ਦੇ, ਥੋੜੇ ਜਿਹੇ ਤੁਸੀਂ ਵੀ ਆਇਓ ਨਾ। ਤੁਸੀਂ ਤੇ ਕਹਿੰਦੇ ਤੁਹਾਡਾ ਇੱਕ ਕਦਮ ਪੁੱਟਿਆ ਮਾਣ ਨਹੀਂ ਹੈਗਾ ਵੀ ਮੈਂ ਅੱਗੋਂ ਕਰੋੜਾਂ ਕਦਮ ਲੈ ਕੇ ਜਾਊਂਗਾ। ਇਹ ਚਲੋ ਮਹਾਰਾਜ ਨਾਲ।
ਮੱਛਰ ਬਹੁਤ ਹੈ ਪਰ ਇੱਥੇ।
ਮੱਛਰ ਮੱਛਰ ਤਾਂ ਛੱਡ ਗੱਲਾਂ ਦਾ, ਅਸੀਂ ਬੈਠੇ ਹੀ ਘਾਹ ਤੇ ਆ।
ਚਲੋ ਵੇਹਨੇ ਅੱਗੇ ਕੀ ਹੁੰਦਾ।
ਚਲੋ ਮਹਾਰਾਜ ਕਿਰਪਾ।
ਸੇਰੋਂ ਸ਼ੇਰੋਂ ਸੇਰੋਂ ਤਰਨ ਤਾਰਨ ਸਾਹਿਬ ਪਹੁੰਚ ਚੱਲੇ ਆ।
ਭੁੱਲਰ
ਉਹ ਤੁਹਾਨੂੰ ਬੋਰਡ ਲੱਗਾ ਦੀਂਦਾ ਹੋਣਾ। ਸਾਰਿਆਂ ਦੇ ਹੌਸਲੇ ਬੁਲੰਦ, ਹੌਲੀ ਹੌਲੀ ਤੁਰੇ ਜਾਂਦੇ ਆ, ਸਤਿਨਾਮ ਵਾਹਿਗੁਰੂ ਕਰਦੇ। ਬਸ ਹੁਣ ਇੱਥੋਂ ਰਹਿ ਗਿਆ 20 ਕਿਲੋਮੀਟਰ ਬਾਬਾ ਬੁੱਢਾ ਸਾਹਿਬ। ਲਓ ਜੀ ਆਪਾਂ ਪਹੁੰਚ ਗਏ। ਹਨੇਰਾ ਵਾ, ਕੋਈ ਦੀਂਦਾ ਤਾਂ ਨਹੀਂ ਉਂਝ, ਚਲ ਫਿਰ ਵੀ ਦਰਸ਼ਨ ਕਰਾ ਦਿੰਦੇ। ਗੁਰਦੁਆਰਾ ਟੱਕਰ ਸਾਹਿਬ, ਤਰਨ ਤਾਰਨ ਸਾਹਿਬ। ਨਾਲ ਦੇ ਮੇਰੇ ਰਹਿ ਗਏ ਆ ਥੋੜਾ ਜਿਹਾ ਪਿੱਛੇ ਹੋਰ, ਉਹ ਹੌਲੀ ਹੌਲੀ ਫਿਰ ਉਸ ਹਿਸਾਬ ਨਾਲ ਆਉਂਦਾ ਆ, ਕਿਉਂਕਿ ਫਿਰ ਮੈਂ ਥੋੜਾ ਤੁਰ ਲੈਣਾ, ਮੈਂ ਸਾਹ ਲੈ ਲੈਣਾ, ਚਿਰ ਤੱਕ ਉਹ ਹੌਲੀ ਹੌਲੀ ਮੇਰੇ ਕੋਲ ਆ ਜਾਂਦੇ ਆ। ਤੇ ਤਰਨ ਤਾਰਨ ਸਾਹਿਬ ਆ ਚੁੱਕੇ ਆ ਸ਼ਹਿਰ 'ਚ। ਹੁਣ ਉੱਥੇ ਜਾ ਕੇ ਘੜੀ ਆਰਾਮ ਕਰਾਂਗੇ, ਫਿਰ ਇੱਥੋਂ ਬਾਬਾ ਬੁੱਢਾ ਸਾਹਿਬ ਰਹਿ ਜਾਣਾ 18 ਕਿਲੋਮੀਟਰ, ਫਿਰ ਅੱਗੇ ਦਾ ਸਫ਼ਰ ਅੱਗੇ ਚਾਲੂ ਕਰਾਂਗੇ। ਸਵੇਰੇ 6 ਵਜੇ ਤੱਕ ਪਹੁੰਚਾਂਗੇ, ਕਿਉਂਕਿ ਆਰਾਮ ਨਾਲ ਹੌਲੀ ਹੌਲੀ ਜਾਂਦੇ। ਫਿਰ ਦਲੇਰ ਕੌਰ ਹੋਣੀ ਪਿੱਛੇ, ਉਹ ਪਿੱਛੇ ਆਉਂਦੇ ਹੋਏ ਤੁਰੇ ਆਉਂਦੇ ਆ ਤਿੰਨੇ ਜਾਣੇ। ਚਲੋ ਬਈ ਅੱਗੇ ਅੱਗੇ ਕਰਾਉਣੇ ਦਰਸ਼ਨ ਤੁਹਾਨੂੰ ਵੀ।
ਇੱਥੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਅਸਥਾਨ ਦੇ ਬਾਹਰ ਗੱਡੀ ਵੀ ਆਪਣੀ ਆ ਚੁੱਕੀ ਆ। ਸੱਚਾ ਪਾਤਸ਼ਾਹ ਵਾਹਿਗੁਰੂ। ਮੇਰੀ ਤਾਂ ਹਾਂਜੀ ਬਾਬਾ ਹੈਗਾ
ਲਓ ਜੀ ਅਸੀਂ ਪਹੁੰਚ ਗਏ ਸਿੰਘਾਂ, ਪਹੁੰਚ ਗਏ ਸਿੰਘਾਂ ਦੇ ਟੋਲ ਪਲਾਜ਼ੇ ਤੇ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ।
ਚੱਪਲਾਂ ਦੇ ਬਾਬਾ।
ਸਿਰਫ 12 ਕਿਲੋਮੀਟਰ ਰਹਿ ਗਿਆ।
12 11।
ਮੇਰੀ ਹੁਣ ਇੱਕ ਮਿੰਟ ਮਾੜੀ ਜਿਹੀ ਤੋਰ ਵੀ ਚੈੱਕ ਕਰਾ ਦਿਓ।
ਨਹੀਂ ਨਹੀਂ, ਤੋਰ ਨਹੀਂ ਚੱਕਣਾ, ਚੜ੍ਹਦੀ ਕਲਾ ਕੁਛ ਨਹੀਂ ਆ ਨੇੜੇ।
ਵਾਹਿਗੁਰੂ।
ਉਹ ਕਿੰਨਾ ਹੋ ਗਿਆ ਜੀ ਟਾਈਮ? ਦੇਖ ਲਓ ਕਿੰਨਾ, 3 28, 3:30 ਅੰਮ੍ਰਿਤ ਵੇਲੇ ਦੇ ਬਾਬਾ ਬੋਤਾ।
ਸਵੇਰ ਦੇ
ਕਿੱਥੇ ਆ ਗਏ?
ਪਤਾ ਨਹੀਂ।
6-7 ਕਿਲੋਮੀਟਰ ਰਹਿ ਗਿਆ, ਝਬਾਲ ਪਹੁੰਚ ਚੱਲੇ ਆ ਬਾਬਾ ਬੁੱਢਾ ਸਾਹਿਬ। ਜੱਟ ਤੁਰ ਪਏ ਮੰਡੀਆਂ ਨੂੰ ਲੈ ਕੇ ਕਣਕ।
ਇਧਰ ਆਓ,
ਪਾਪਾ ਪਹੁੰਚ ਗਿਆ ਸਾਡੇ ਕੋਲ ਸਾਡਾ।
ਪਾਪਾ ਪਹੁੰਚ ਗਏ ਆ। ਮੇਰੀ ਗੱਲ ਸੁਣੋ, ਤੁਸੀਂ ਧੰਨ ਜੇ ਮਹਾਰਾਜ।
ਕਿੱਦਾਂ?
ਮੇਰੇ ਤੋਂ ਤਾਂ ਹੁਣ ਤੁਰ ਨਹੀਂ ਹੁੰਦਾ ਬਹੁਤ।
ਚੱਲ ਕੋਈ ਨਹੀਂ ਆ, ਥੋੜਾ ਰਹਿ ਗਿਆ ਹੁਣ ਤਾਂ।
ਅਸੀਂ ਰੈਸਟ ਲੈਂਦੇ ਆ, ਬਹੁਤ ਲਈ ਆ ਰੈਸਟ, ਪਰ ਸਿੰਘ ਸਾਹਿਬ ਜਿਉਂ ਤੁਰੇ ਨਿਰੰਤਰ ਆ।
ਆਪਾਂ ਹੈ ਹੁਣ ਤਾਂ ਰਹਿ ਗਿਆ ਨੇੜੇ, ਆਪਾਂ ਪਹੁੰਚ ਜਾਣਾ ਮਿੰਟਾਂ 'ਚ।
ਮਹਾਰਾਜ ਫਿਰ ਤੁਰੋ ਹੁਣ, ਹੁਣ ਹੱਲਾਸ਼ੇਰੀ ਦਿਓ ਵੀ ਤੁਹਾਡਾ ਸਰੀਰ ਠੰਡਾ ਪੈ ਗਿਆ, ਤੁਸੀਂ ਸਾਡੇ ਵਾਂਗੂ ਕਰੋਗੇ।
ਨਹੀਂ ਨਹੀਂ, ਬਸ। ਕਿੱਥੇ ਜਰਾਬ ਕਿੱਥੇ?
ਮਹਾਰਾਜ ਆ ਦੇਖੋ ਪੈਰਾਂ ਤੇ ਛਾਲੇ ਸਵੀ ਜੀ।
ਜਰਾਬ ਕਿੱਥੇ ਦੂਜੀ? ਨਹੀਂ, ਛਾਲਾ ਥੋੜਾ।
ਮੇਰੇ ਤਾਂ ਪਿਆ ਇਧਰਲੇ ਪੈਰ ਤੁਹਾਡੇ।
ਨਹੀਂ, ਮੇਰੇ ਛਾਲਾ ਨਹੀਂ, ਮੇਰੇ ਪੱਕੇ ਪੈਰ ਨਾ।
ਇਧਰੋਂ ਇੱਥੇ
ਮੇਰੇ ਨਹੀਂ ਪਿਆ। ਉਹ ਮੈਨੂੰ ਦੋ ਦੂਜੀ ਜਰਾਬ ਕਿੱਥੇ ਕਾਲੀ?
ਆ ਦੇਖੋ। ਮੈਂ ਸੱਚੀ ਸੀ ਪਾਪਾ। ਆ ਵੇਖੋ ਮਾਤਾ ਦੀ ਕਿੰਨੀ ਉਮਰ ਆ। ਮਾਤਾ ਸਵੇਰੇ ਸਵੇਰੇ ਝਾੜੂ ਲਾਉਣ ਦੇ। ਹਾਂਜੀ।
ਬਹਿ ਕੇ ਲਾਉਂਦੀ ਹੁੰਦੀ ਆ ਤੇ ਅੱਜ ਨਾ ਉਹ ਦੂਜਾ ਫੁੱਲ ਝਾੜੂ ਲਾਉਂਦੀ ਹੁੰਦੀ।
ਹਾਂ, ਮਾਤਾ ਉਮਰ ਕਿੰਨੀ ਹੋ ਗਈ ਆਪਣੀ?
ਪਤਾ ਹੀ ਨਹੀਂ ਕਿੰਨੀ ਕੁ ਹੁਣ ਬਥੇਰੀ ਹੋ ਗਈ ਆ ਤੇ।
ਹੈ ਨਾ? ਨਹੀਂ ਫੇਰ ਵੀ ਤਕੜੇ ਹੋ, ਸਾਡੇ ਵਰਗੇ ਨਹੀਂ ਇਦਾਂ ਦੇ ਕਰ ਸਕਦੇ ਸੇਵਾ।
ਹਾਂ, ਉਮਰ। ਪੋਤਰੇ ਪੋਤਰਾ ਪੋਤਰੀ ਬਾਹਰ ਗਏ ਆ।
ਅੱਛਾ ਠੀਕ ਹੈ, ਤੁਹਾਡੀ ਸੇਵਾ ਪਿੱਛੇ ਹੀ ਚਲੇ ਗਏ ਆ।
ਹਾਂ, ਤੇ ਉਹਦੇ ਉਹ ਹੀ ਆਖਿਆ ਵੀ ਉਹ ਮਹਾਰਾਜ ਦੀ ਜਿਉਂ ਗੁਰਦੁਆਰਾ ਬਣਿਆ ਉਦੋਂ ਦਾ ਹੀ ਫੜੀ ਆ ਵੀ ਮਹਾਰਾਜ ਤੇ ਉਹਨੇ ਸਤਿਗੁਰ ਨੇ ਬਾਂਹ ਫੜਾਈ ਆ।
ਹਾਂ ਸੇਵਾ ਨਹੀਂ ਨਹੀਂ, ਸਾਡੇ ਵਰਗੇ ਨੌਜਵਾਨਾਂ ਤੋਂ ਨਹੀਂ ਤੁਰ ਹੁੰਦਾ ਮਾਤਾ।
ਨਹੀਂ, ਉਹ ਫਿਰ ਤੁਹਾਡਾ ਨਹੀਂ ਵੀ ਬੱਚੇ ਇੱਥੇ ਸੀ ਨਾ, ਤੁਰ ਕੇ ਅਸੀਂ ਜਾਂਦੇ ਹੁੰਦੇ ਆ ਇੱਥੇ ਮੰਦਰ ਸਾਹਿਬ, ਇੱਧਰ ਟਾਹਲਾ ਸਾਹਿਬ, ਤੇ ਉੱਥੋਂ ਫਿਰ ਗਾੜੀ ਮੰਦਰ ਸਾਹਿਬ ਚੱਲ ਜਾਣਾ।
ਹਾਂ ਟਾਹਲਾ ਸਾਹਿਬ ਵੀ ਤੁਰ ਲੈਂਦੇ ਮਾਤਾ ਜੀ?
ਇੰਨਾ ਕੁ ਤੁਰ ਕੇ ਜਾਂਦੇ ਹੁੰਦੇ ਹਾਂ, ਬੱਚਿਆਂ ਦੀ ਖੁਸ਼ੀ ਵਾਸਤੇ ਹੀ ਆਖੀਦਾ ਤੇ ਵੀ ਮਹਾਰਾਜ ਤੇ ਇਸ ਤਰ੍ਹਾਂ ਹੀ ਚੱਲ ਜਾਣਾ।
ਵਾਹ, ਖੁਸ਼ੀ ਵਾਸਤੇ ਹੀ ਆ। ਹਾਂ ਬਿਲਕੁਲ।
ਇੱਥੋਂ ਤੁਰਨਾ ਆਖਣਾ ਚੱਲ ਵੇ ਜਰਮਨ ਚਲੋ ਮੱਥਾ ਟੇਕ ਗਏ ਹਰਮਨ।
ਹਾਂ
ਤੇ ਗੁੱਡੀਆਂ ਸੀ ਤੇ ਗੁੱਡੀਆਂ ਨਾ ਵੀ ਬਹੁਤ ਤੁਹਾਨੂੰ ਦੱਸਿਆ ਵੀ ਰੱਬ ਨੂੰ ਪਹੁੰਚੀ ਸੀ ਉਹ।
ਕਿਆ ਬਾਤ ਹੈ।
ਤੇ ਹੁੰਦਿਆਂ ਸਾਰੀ ਬੜੀ ਉਹਨਾਂ ਨਾ ਕਿਤੇ ਵੀ ਮਹਾਰਾਜ ਨੂੰ ਦੋਹਰਾ ਜਨਮ ਹੋਇਆ ਸੀ ਸਾਡੇ ਘਰ ਉਹਦਾ।
ਅੱਜ ਤੋਂ ਬਾਬਾ ਬੁੱਢਾ ਸਾਹਿਬ 2 ਕਿਲੋਮੀਟਰ ਠੱਠਾ ਆ ਗਿਆ।
ਲਓ ਜੀ, ਮਹਾਰਾਜ ਨੇ ਕਿਰਪਾ ਕੀਤੀ ਆ, ਮਹਾਰਾਜ ਦੇ ਸਥਾਨਾਂ ਤੇ ਪਹੁੰਚ ਕੇ ਬੜੀ ਮਹਾਰਾਜ ਨੇ ਦਇਆ ਕੀਤੀ। ਭਾਵੇਂ ਥੋੜਾ ਲੇਟ ਪਹੁੰਚੇ ਆ, ਪਰ ਚੜ੍ਹਦੀ ਕਲਾ ਜੀ।
14 ਘੰਟੇ ਲੱਗੇ ਵੀਰ ਜੀ।
14 ਘੰਟੇ ਲੱਗੇ, ਆਨੰਦ ਲੈਂਦੇ ਆ।
ਹਾਂ, ਬੜਾ ਆਨੰਦ ਆਇਆ ਜੀ। ਤੇ ਆ ਸੰਗਤਾਂ ਨੇ ਆ ਦੇਖੋ ਜੀ।
ਹੌਲੀ ਹੌਲੀ ਹਾਂ, ਏਦਾਂ ਹੀ ਹੁੰਦਾ ਭਾਈ।
ਹਾਂਜੀ, ਕੋਈ ਨਾਈਕੀ ਦੇ ਬੂਟ ਪਾਵੇ ਤੇ ਕੋਈ ਕੋਈ ਤੇ ਐ ਨਾ ਮਹਾਰਾਜ ਨੇ ਫੇਰੇ ਲੋ ਐਂਡ ਤੇ।
ਮੈਂ ਚਪਲਾਂ ਤੇ ਲਿਆਂਦਾ।
ਐ ਤਾਂ ਵੀ ਸਹੀ ਗੱਲ ਆ, ਨਾਈਕੀ ਦੇ ਬੂਟਾ ਚਪਲਾਂ ਤੇ ਚਪਲਾਂ ਤੋਂ ਨੰਗੇ ਪੈਰੀ ਆਏ ਆ।
ਹੈ ਮਹਾਰਾਜ ਨੇ ਬੜੀ ਕਿਰਪਾ ਕੀਤੀ। ਸਹੀ ਗੱਲ ਆ, ਗੁਰੂ ਸਾਹਿਬ ਨੇ ਬੜਾ
ਧੰਨ ਬਾਬਾ ਬੁੱਢਾ,
ਚਲੋ ਬਾਬਾ ਬੁੱਢਾ ਜੀ ਦਾ ਬਹੁਤ ਬਹੁਤ ਸ਼ੁਕਰ ਆ ਬਾਬਾ ਜੀ, ਅਸੀਂ
ਬਹੁਤ ਧੰਨਵਾਦ। ਹਾਂ,
ਸੋ ਸੋ ਖਾਣਾ ਪਹੁੰਚਾਤਾ ਮਹਾਰਾਜ ਨੇ।
ਕਦੇ ਸੋਚ ਨਹੀਂ ਸੀ ਸਕਦੇ।
ਸਹੀ ਗੱਲ ਆ ਬਾਈ।
ਸਹੀ ਗੱਲ ਆ। ਬਾਪੂ ਜ਼ਿਆਦਾ ਮੇਰੇ
ਵਾਹਿਗੁਰੂ
ਆ ਵੇ ਉਹ ਉੱਥੇ ਲੱਗ ਗਈ ਬੈ।
ਪਹੁੰਚ ਗਏ। ਧੰਨ ਬਾਬਾ ਬੁੱਢਾ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ।
ਜਸਕਰਨ ਉੱਠ ਜਾ ਬਹੂ।
ਮਹਾਰਾਜ ਦਾ ਤਰਸ, ਮਹਾਰਾਜ ਤੇ ਕਿਰਪਾ ਰੱਖੇ। ਮਾਸੀ ਚੜ੍ਹਦੀ ਕਲਾ ਹੋਈ ਐ, ਬੜਾ ਆਨੰਦ ਆਇਆ। ਹੌਸਲਾ ਦੇ ਦਿੱਤਾ ਤੂੰ ਸਾਨੂੰ ਆ ਕੇ ਬੜਾ।
ਹੌਸਲਾ ਤੇ ਮਹਾਰਾਜ ਨੇ
ਮਹਾਰਾਜ ਨੇ ਦੇਣਾ, ਬਸ ਬਸ ਜੀ, ਬਸ ਬਸ। ਹੋਰ ਗਗਨ ਵੀਰ, ਚੜ੍ਹਦੀ ਕਲਾ ਜੇ?
ਹੁਣ ਸਾਰੀਆਂ ਫੌਜਾਂ ਢਿੱਲੀਆਂ ਨੇ, ਦਰਸ਼ਨ ਮੇਲੇ ਕਰ ਲਏ ਸੀ। ਅਗਰ ਨੀਂਦ ਨਹੀਂ ਆਉਂਦੀ? ਉਹ ਵੀ ਸੌਂ ਗਿਆ, ਉਹ ਵੀ ਸੌਂ ਗਿਆ। ਬਹੁਤ ਸੋਹਣੇ ਦਰਸ਼ਨ ਕਰਾਤੇ ਬਾਬਾ ਜੀ ਨੇ। ਆਪਾਂ ਹੁਣ ਨੱਥੂਪੁਰ ਤੋਂ ਵੀ ਤੁਰ ਪਏ ਆ, ਮਤਲਬ 1:45 ਹੋਏ ਆ।
1.5 ਘੰਟਾ ਰੈਸਟ ਕੀਤੀ, ਘੰਟਾ 2 ਘੰਟੇ।
ਹਾਂ, ਤੇ ਨਿਰੰਤਰ ਹੀ ਸੀਗਾ, ਮਤਲਬ ਲਗਾਤਾਰ ਹੀ ਚੱਲੇ 6 ਵਜੇ ਤੋਂ ਲੈ ਕੇ 8, 8:30 ਤੱਕ।
8 ਵਜੇ।
ਫਿਰ ਬਾਬਾ ਬੁੱਢਾ ਸਾਹਿਬ ਪਹੁੰਚੇ। ਹੁਣ ਕਈ ਕਹਿਣਗੇ ਗੱਡੀ ਅੱਜ ਜਾਣਾ ਹੈ, ਗੱਡੀ ਨਹੀਂ ਦਿੱਤੀ। ਮੈਂ ਕਿਹਾ ਸਾਡੀ ਸ਼ਰਧਾ ਵਾ। ਮੈਂ ਰਾਤੀ ਵੀ ਵੀਡੀਓ ਬਣਾਈ ਸੀ, ਸਿੰਘ ਸਾਹਿਬ ਕਹਿੰਦੇ ਉੱਤੇ ਪਤਾ ਨਹੀਂ ਆਵਾਜ਼ ਸੁਣੀ ਹੋਣੀ ਕਿ ਨਹੀਂ, ਕਿਉਂਕਿ ਰੋਡ ਤੇ ਸੀਗੇ ਨਾ।
ਮਾਲਵੇ ਵਾਲੇ ਬਾਈ ਨਾ ਸਾਲ ਚ ਇੱਕ ਵਾਰ ਤੁਰ ਕੇ ਆਉਂਦੇ ਬਾਬਾ ਬੁੱਢਾ ਸਾਹਿਬ, ਦਰਬਾਰ ਸਾਹਿਬ ਦਰਸ਼ਨ ਕਰਨ ਜਾਂਦੇ ਆ। ਉਹਨਾਂ ਨੂੰ ਨਾ ਕਿਸੇ ਨੇ ਸਵਾਲ ਕੀਤਾ ਸਾਡੇ ਪਿੰਡ ਦਿਆਂ ਨੇ, ਯਾਰ ਤੁਹਾਡੇ ਤੋਂ ਸਾਧਨ ਆ, ਤੁਸੀਂ ਫੇਰ ਵੀ ਤੁਰ ਕੇ ਕਾਹਤੋਂ ਆਉਂਦੇ? ਆਂਦਾ ਤੁਸੀਂ ਸਾਧਨਾਂ ਤੇ ਜਾ ਕੇ ਵੀ ਨਹੀਂ ਕਿਤੇ, ਸਾਡੇ ਨਾਲ ਤੁਰ ਕੇ ਜਾ ਕੇ ਵੀ ਸਵਾਦ ਵੇਖੋ।
ਵੇਖੋ।
ਇਹ ਨਹੀਂ ਕਿ ਬਾਬਾ ਬੁੱਢਾ ਸਾਧਨਾਂ ਤੇ ਆਇਆ ਪ੍ਰਵਾਨ ਨਹੀਂ ਕਰਦਾ। ਆਂਦਾ ਤੁਰ ਕੇ ਆ ਜਾਈਏ ਜਦੋਂ ਵੱਖਰਾ ਹੀ ਆਨੰਦ ਹੁੰਦਾ ਵਾ।
ਵੇਖੋ, ਐ ਕਿ ਬੰਦੇ ਦੀ ਸ਼ਰਧਾ ਵਾ। ਹੁਣ ਸਾਡੀ ਸ਼ਰਧਾ ਇਹ ਸੀ ਅਸੀਂ ਤੁਰ ਕੇ ਜਾਣਾ ਵਾ, ਹਨਾ?
ਬਖਸ਼ਿਸ਼ਾਂ ਹੀ ਬਹੁਤ ਮਿਲੀਆਂ, ਜਿਹੜੀਆਂ ਬਖਸ਼ਿਸ਼ਾਂ ਮਿਲੀਆਂ।
ਅੱਜ ਉਹ
ਕੁਦਰਤ ਦਾ, ਉਹਦੇ ਕਣਕ ਵੱਢ ਹੁੰਦੀ ਕਿਤੇ ਏਦਾਂ ਘੱਟਾ, ਉਹ ਸਾਰਾ ਕਿੰਨਾ ਵਧੀਆ ਸੀ। ਮਹਾਰਾਜ ਦੀ ਕਿਰਪਾ, ਕਿੰਨੇ ਆਪਾਂ ਗੁਰੂ ਦੇ ਪਿਆਰੇ, ਅਸੀਸਾਂ ਕਿੰਨੀਆਂ ਰੱਜ ਮਿਲੀਆਂ, ਹਨਾ? ਉਹ ਬਾਬਾ ਜੀ ਸਾਹਿਬ ਨੇ, ਹੈ ਭਾਜੀ।
ਉੱਥੇ ਜਾ ਕੇ ਤੇ ਮੁੜ ਕੇ ਦੇਖੋ, ਇੱਕ ਨਾ ਜਿੱਦਾਂ ਐ ਖਿੱਚ ਸੀ ਕਿ ਜਿਵੇਂ ਜਾ ਕੇ ਨਾ ਬੜੇ ਚਿਰ ਬਾਅਦ ਆਪਣੇ ਪਿਓ ਨੂੰ ਮਿਲਣਾ ਹੁੰਦਾ।
ਇੱਕ ਵਾਰੀ ਵੀ
ਤੁਸੀਂ ਨਾ ਜਦੋਂ ਗਾਂਹ ਲੰਘ ਗਏ ਨਾ ਥੋੜਾ ਜਿਹਾ, ਮੈਂ ਤੇ ਪਿਤਾ ਜੀ ਪਿੱਛੇ ਪਿੱਛੇ ਤੁਰੇ ਹੁੰਦੇ ਜਦੋਂ ਅਸੀਂ ਖਲੋ ਗਏ ਚਾਹ ਪੀਣ ਲਈ, ਪਿੱਛੋਂ ਨਾ ਇੱਕ ਭਾਊ ਭੱਜ ਕੇ ਆਇਆ।
ਅੱਛਾ ਜੀ।
ਮੈਂ ਕਿਹਾ, ਭਾਈ ਕਾਹਤੋਂ ਭੱਜਾ ਆਉਂਦਾ ਪਿੱਛੋਂ? ਉਹ ਆਇਆ ਤੇ ਆਂਦਾ, ਡਰਿਓ ਨਾ, ਮੈਂ ਉਤਰਾ ਹੀ ਗੱਲ ਕਰਨਾ ਤੁਹਾਡੇ ਨਾਲ। ਆ ਕੇ ਬੂਟ ਬਾਟ ਪਾਇਆ, ਆਂਦਾ ਮੈਂ ਫੌਜੀ ਸੀ। ਆਂਦਾ ਮੈਂ ਬੜਾ ਵਧੀਆ ਮਹਾਰਾਜ ਦੀ ਕਿਰਪਾ ਨਾਲ ਬੜਾ ਨਿਤਨੇਮ ਮੇਰਾ ਚੱਲਦਾ ਸੀ। ਆਂਦਾ ਪਰ ਮੇਰਾ 20 ਦਿਨ ਹੋ ਗਏ ਆ, ਮੈਂ ਉੱਠ ਲੈਣਾ ਪਰ ਮੇਰੇ ਤੋਂ ਨਿਤਨੇਮ ਨਹੀਂ ਹੁੰਦਾ, ਆਂਦਾ 4 ਵਜੇ। ਤੇ ਆਂਦਾ ਸੀ, ਤੁਸੀਂ ਚੱਲੇ ਬਾਬਾ ਬੁੱਢੇ ਦਰ ਤੋਂ, ਜਿੱਥੇ ਆਂਦਾ ਸਭ ਕੁਝ ਝੋਲੀਆਂ ਅੱਡਿਆਂ ਮਿਲਦਾ।
ਆਂਦਾ ਮੈਂ ਆਂਦਾ ਹਰ ਐਤਵਾਰ ਕੋਈ ਨਾ ਕੋਈ ਵਾਰ ਆਂਦਾ ਮੈਂ ਤੁਰ ਕੇ ਜਾਂਦਾ ਹੀ ਜਾਂਦਾ ਉੱਥੇ। ਆਂਦਾ ਤੁਸੀਂ ਮੇਰੀ ਜਾ ਕੇ ਅਰਦਾਸ ਬੇਨਤੀ ਕਰਿਓ, ਮਹਾਰਾਜ ਮੇਰੇ ਝੋਲੀ ਨਿਤਨੇਮ ਦੀਆਂ ਦਾਤਾਂ ਪਾਓ। ਮਾਤਾ ਮਿਲੀ ਇੱਕ ਜਿਹੜੀ ਝੜਲੂ ਦੀ।
ਆਹੋ, ਉਹ ਵੀ ਮੈਂ ਬਣਾਈ ਸੀ ਵੀਡੀਓ।
ਉਹ ਆਂਦੀ ਹੁਣ ਤੱਕ ਆਂਦੀ ਮੈਂ ਤੁਰ ਕੇ ਜਾਂਦੀ ਆ।
ਉਹ ਆਂਦੇ ਅਸੀਂ ਉੱਥੇ ਟਾਹਲਾ ਸਾਹਿਬ ਵੀ ਤੁਰ ਕੇ ਜਾਈਦਾ ਵਾ ਜੱਬੇ।
ਹਾਂ,
ਕਮਾਲ ਹੋ ਗਈ, ਮੈਂ ਧੰਨ ਆ। ਜਾਂਦੇ ਰਹਿੰਦੇ ਇੱਧਰ ਸਾਡੇ ਸੰਗਤ ਵਾਧੂ ਜਾਂਦੀ ਰਹਿੰਦੀ ਹੈ।
ਸਾਡੇ ਬਹੁਤ ਸਾਡੇ ਦਰਬਾਰ ਸਾਹਿਬ ਜਾਂਦੇ ਤੁਰ ਕੇ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ।
ਕਦੇ ਤਰਨਤਾਰਨ ਸਾਹਿਬ ਜਾਂਦੇ, ਕਦੇ ਗੋਇੰਦਵਾਲ ਸਾਹਿਬ ਜਾਂਦੇ ਆ। ਇਹ ਵੇਖੋ ਖੇਡ ਤਾਂ ਸਾਰੀ ਪਿਆਰ ਦੀ ਆ। ਲੋਕੀ ਪਿਆਰ ਲਈ ਕੀ ਕੁਛ ਨਹੀਂ ਕਰਦੇ ਇਸੇ।
ਮੁੰਡੇ ਪਿੰਡ ਮਾਤਾ ਜੀ ਕਿੰਨੇ ਬਜ਼ੁਰਗ ਆ ਤੇ ਹਰ ਪੁੰਨਿਆ ਤੁਰ ਕੇ ਗੋਇੰਦਵਾਲ ਸਾਹਿਬ, ਹਰ 14 ਤੁਰ ਕੇ ਤਰਨਤਾਰਨ ਸਾਹਿਬ।
ਹਾਂ, ਬਾਬਾ ਮੱਤਾ ਸਿੰਘ ਜੀ ਦੇ।
ਕਹਿਣ ਨੂੰ ਉਹਨਾਂ ਕੋਲ ਕਿਤੇ ਗੱਡੀਆਂ ਦੀ ਥੋੜ ਆ।
ਜੇ ਕਿਸੇ ਨੇ ਜਾਣਾ ਵਾ ਨਾ ਭਾਈ, ਆਪਣਾ ਕੋਈ ਨਾ ਕੋਈ ਵਾਹਨ ਨਾਲ ਰੱਖਿਓ,
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਹਾਂ,
ਤੁਰੇ ਐ ਆ ਕਿ ਵੀ ਡਰ ਕਿਸੇ ਚੀਜ਼ ਦਾ ਨਹੀਂ।
ਰਾਮ ਰਾਮ।
ਬੜੇ ਨਿਆਰੇ ਨੇ।
ਮਹਾਰਾਜ ਦੇ ਘਰ ਜਾਣਾ, ਮਹਾਰਾਜ ਫੁੱਲਾਂ ਵਾਂਗੂ ਲੈ ਜਾਂਦਾ ਵਾ, ਹਨਾ
ਗੋਪੀ ਜੀ ਕਿੱਦਾਂ?
ਹਾਂ ਹਾਂ, ਬਿਲਕੁਲ ਬਿਲਕੁਲ।
ਸਿੰਘ ਸਾਹਿਬ? ਹਨੇਰਾ ਹੀ ਸੀਗਾ ਬੇਸ਼ੱਕ, ਪਰ
ਇੱਕ ਵਾਰੀ ਵੀ ਇਦਾਂ ਫੀਲ ਨਹੀਂ ਹੋਇਆ ਵੀ ਇਦਾਂ ਵੀ ਨਹੀਂ ਕਿਆ ਤੋਂ ਆ ਗਿਆ, ਇੱਕ ਇੱਕ ਫੀਲ ਹੁੰਦਾ ਨਾ, ਫੀਲ ਵੀ ਨਹੀਂ ਹੋਇਆ 1% ਵੀ।
ਐਨ ਹਨੇਰਾ ਸੀ, ਇੱਥੋਂ ਤੱਕ ਅਸੀਂ ਫੋਨਾਂ ਦੀਆਂ ਫਲੈਸ਼ਾਂ ਵੀ ਨਹੀਂ ਔਨ ਕੀਤੀਆਂ।
ਬੜੀ ਕਿਰਪਾ ਹੋਈ ਜੇ
ਉਹ ਬੰਦ ਜ਼ਿਆਦਾ
ਬਾਬਾ ਜੀ, ਆਏ ਬੜੀ ਕਿਰਪਾ ਹੋਣੀ ਹੈ ਕਿ ਵਾਲਿਓ ਬਾਬਾ ਜੀ ਆ।
ਹਰੀ ਕੇ ਬਾਹਰ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।